Bikram Singh Majithia ਨੂੰ ਗ੍ਰਿਫਤਾਰ ਕੀਤਾ ਗਿਆ। PTC News ਦੇ ਕੋਲ ਮਜੀਠੀਆ ਦੇ ਖਿਲਾਫ ਦਰਜ FIR ਦੀ ਕਾਪੀ ਹੈ, ਐਕਸਕਲੂਸਿਵ ਕਾਪੀ। FIR ਦਰਜ ਕਰਨ ਦੀ ਟਾਈਮਿੰਗ ਦੇ ਉੱਤੇ ਸਵਾਲ ਉੱਠ ਰਹੇ ਨੇ, ਕਿਉਂਕਿ ਅੱਜ ਹੀ ਤੜਕਸਾਰ 4:40 ਦੇ ਉੱਤੇ ਇਹ FIR ਦਰਜ ਕੀਤੀ ਗਈ ਹੈ। ਬਰਖਾਸਤਗੀ ਤੋਂ ਬਹਾਲ ਕੀਤੇ ਗਏ AIG Swarandeep Singh ਦੀ ਸ਼ਿਕਾਇਤ ਦੇ ਉੱਤੇ ਇਹ FIR ਦਰਜ ਕੀਤੀ ਗਈ। ਅਪ੍ਰੈਲ ਦੇ ਵਿੱਚ ਡਰਾਈਵਿੰਗ ਲਾਇਸੈਂਸ ਘੁਟਾਲੇ ਦੇ ਵਿੱਚ ਬਰਖਾਸਤ ਕੀਤਾ ਗਿਆ ਸੀ ਸਵਰਨਦੀਪ ਸਿੰਘ ਨੂੰ। 18 ਮਈ ਨੂੰ ਹੀ ਸਰਕਾਰ ਨੇ ਬਿਨਾਂ ਕਿਸੇ ਕਾਰਵਾਈ ਦੇ ਬਹਾਲ ਕਰ ਦਿੱਤਾ ਸੀ। ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਇਸ ਨੂੰ ਸਾਜ਼ਿਸ਼ ਕਰਾਰ ਦਿੱਤਾ ਹੈ। ਤਾਂ ਅਜਿਹੇ ਦੇ ਵਿੱਚ ਤਾਂ ਉਹਨਾਂ ਕਿਹਾ ਕਿ ਧੌਣ ਤੇ ਅੰਗੂਠਾ ਰੱਖ ਕੇ ਦਰਜ ਕਰਵਾਈ ਗਈ ਹੈ ਸ਼ਿਕਾਇਤ, ਇਹ ਜ਼ਿਕਰ ਕੀਤਾ ਗਿਆ ਹੈ। ਤਾਂ ਇਸ ਟਾਈਮਿੰਗ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਜਿਸ AIG Swarandeep Singh ਦੀ ਸ਼ਿਕਾਇਤ ਦੇ ਉੱਤੇ ਮਾਮਲਾ ਦਰਜ ਹੋਇਆ, ਉਸ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। AIG Swarandeep Singh, ਜਿਨ੍ਹਾਂ ਦੀ ਸ਼ਿਕਾਇਤ ਦੇ ਉੱਤੇ ਇਹ FIR ਦਰਜ ਕੀਤੀ ਗਈ। ਪਹਿਲਾਂ ਟਾਈਮਿੰਗ, ਕਿਉਂਕਿ 4:40 ਤੜਕਸਾਰ ਵਿਜੀਲੈਂਸ ਕਾਰਵਾਈ ਇਹ ਕਰਦੀ ਹੈ, FIR ਦਰਜ ਕਰਦੀ ਹੈ ਤੇ ਉਸ ਤੋਂ ਬਾਅਦ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਜਾਂਦਾ ਹੈ। ਪਰ ਸਭ ਤੋਂ ਖਾਸ ਗੱਲ ਤੇ ਸਭ ਤੋਂ ਜ਼ਿਆਦਾ ਸ਼ੱਕ ਦਾ ਘੇਰਾ ਤੇ ਜਦੋਂ ਸਵਾਲ ਉੱਠ ਰਹੇ ਨੇ, ਇਹ AIG Swarandeep Singh, ਇਹ ਤਸਵੀਰ ਤੁਸੀਂ ਵੇਖੋ। ਇਸ ਤਸਵੀਰ ਦੇ ਵਿੱਚ AIG Swarandeep Singh ਨੇ, ਜਿਨ੍ਹਾਂ ਨੂੰ ਪਹਿਲਾਂ ਸਸਪੈਂਡ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਬਿਨਾਂ ਕਿਸੇ ਕਾਰਵਾਈ ਤੋਂ ਇਹਨਾਂ ਨੂੰ ਮੁੜ ਤੋਂ ਬਹਾਲ ਕਰ ਦਿੱਤਾ ਜਾਂਦਾ ਹੈ। ਪਿਛਲੇ ਮਹੀਨੇ ਹੀ ਸਵਰਨਦੀਪ ਸਿੰਘ ਦੀ ਬਹਾਲੀ ਵੀ ਹੋਈ ਸੀ। ਤਾਂ ਅਜਿਹੇ ਦੇ ਵਿੱਚ ਪਹਿਲਾਂ ਸਸਪੈਂਡ ਕੀਤਾ ਜਾਂਦਾ ਹੈ, ਫਿਰ ਬਹਾਲ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ Bikram Singh Majithia ਦੇ ਖਿਲਾਫ ਇਹ ਕਾਰਵਾਈ। ਤਾਂ PTC News ਦੇ ਕੋਲ ਮਜੀਠੀਆ ਦੇ ਖਿਲਾਫ ਦਰਜ FIR ਦੀ ਇਹ ਐਕਸਕਲੂਸਿਵ ਕਾਪੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। FIR ਦਰਜ ਕਰਨ ਦੀ ਟਾਈਮਿੰਗ ਦੇ ਉੱਤੇ ਸਵਾਲ ਉੱਠ ਰਹੇ ਨੇ, ਕਿਉਂਕਿ 4:40 ਦੇ ਉੱਤੇ ਇਹ FIR ਦਰਜ ਕੀਤੀ ਗਈ ਹੈ। ਲਾਜ਼ਮੀ ਤੌਰ ਦੇ ਉੱਤੇ ਤੁਸੀਂ ਵੇਖੋ ਕਿ 4:40 ਦੇ ਉੱਤੇ FIR ਦਰਜ ਹੋਈ, ਤਾਂ ਉਸ ਤੋਂ ਬਾਅਦ ਵਿਜੀਲੈਂਸ ਦੀ ਟੀਮ Bikram Singh Majithia ਦੀ ਰਿਹਾਇਸ਼ ਦੇ ਉੱਤੇ ਛਾਪੇਮਾਰੀ ਦੇ ਲਈ ਪਹੁੰਚੀ। ਹਾਲਾਂਕਿ ਉਸ ਨੂੰ ਲੈ ਕੇ ਵੀ Bikram Singh Majithia ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਸਵਾਲ ਚੁੱਕੇ ਕਿ ਕੰਧਾਂ ਟੱਪ ਕੇ ਵਿਜੀਲੈਂਸ ਦੇ ਇਹ ਮੁਲਾਜ਼ਮ ਜਿਹੜੇ ਨੇ, ਅਫਸਰ ਜਿਹੜੇ ਨੇ, ਉਹ ਅੰਦਰ ਦਾਖਲ ਹੋਏ ਨੇ। ਤਾਂ ਅਜਿਹੇ ਦੇ ਵਿੱਚ ਉਹਨਾਂ ਦੀ ਪਛਾਣ ਵੀ ਪੁੱਛੀ ਗਈ ਤੇ ਇਸ ਦਰਮਿਆਨ ਕਾਫੀ ਬਹਿਸਬਾਜ਼ੀ ਵੀ ਹੁੰਦੀ ਹੋਈ ਨਜ਼ਰ ਆਈ ਹੈ। ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਇਸ ਨੂੰ ਸਾਜ਼ਿਸ਼ ਕਰਾਰ ਦਿੱਤਾ ਹੈ, ਕਿਹਾ ਕਿ ਧੌਣ ਦੇ ਉੱਤੇ ਅੰਗੂਠਾ ਰੱਖ ਕੇ ਦਰਜ ਕਰਵਾਈ ਗਈ ਹੈ ਸ਼ਿਕਾਇਤ। ਤੇ ਇਸ ਨੂੰ ਲੈ ਕੇ ਸਵਾਲ ਉੱਠ ਰਹੇ ਨੇ ਕਿ ਆਖਰ ਜਿਸ AIG Swarandeep Singh ਨੂੰ ਪਹਿਲਾਂ ਸਸਪੈਂਡ ਕੀਤਾ ਗਿਆ ਸੀ, ਉਸ ਤੋਂ ਬਾਅਦ ਉਸ ਨੂੰ ਜਦੋਂ ਬਹਾਲ ਕੀਤਾ ਗਿਆ ਤੇ ਇਸ ਕਾਰਵਾਈ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ, ਖਾਸ ਤੌਰ ਦੇ ਉੱਤੇ ਸ਼ਿਕਾਇਤਕਰਤਾ ਨੇ AIG Swarandeep Singh, ਤਾਂ ਉਹਨਾਂ ਦੀ ਸ਼ਿਕਾਇਤ ਦੇ ਉੱਤੇ FIR ਦਰਜ ਹੋਈ ਹੈ।
ਤਾਂ ਅਜਿਹੇ ਦੇ ਵਿੱਚ ਇਸ ਨੂੰ ਲੈ ਕੇ ਲਾਜ਼ਮੀ ਤੌਰ ਦੇ ਉੱਤੇ ਸਵਾਲ ਉੱਠਣਗੇ, ਕਿਉਂਕਿ ਇੱਕ ਪਾਸੇ ਵਿਰੋਧੀ ਧਿਰ ਇਹ ਵੀ ਜ਼ਿਕਰ ਕਰ ਰਹੀ ਹੈ, ਤਮਾਮ ਵਿਰੋਧੀ ਲੀਡਰ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਸਰਕਾਰ ਦੀ ਮੁਖਾਲਫਤ ਕਰ ਰਹੇ ਸਨ, ਬੇਬਾਕ ਤਰੀਕੇ ਦੇ ਨਾਲ ਤਮਾਮ ਮਸਲੇ ਸਰਕਾਰ ਦੇ ਅੱਗੇ ਰੱਖਦੇ ਸਨ, ਲੋਕਾਂ ਦੇ ਤਮਾਮ ਜੁੜੇ ਹੋਏ ਮਸਲੇ ਉਹਨਾਂ ਨੂੰ ਚੁੱਕਦੇ ਸਨ, ਇਸੇ ਕਾਰਨ ਉਹਨਾਂ ਦੀ ਆਵਾਜ਼ ਦਬਾਉਣ ਦੇ ਲਈ ਇਹ ਕਾਰਵਾਈ ਕੀਤੀ ਗਈ। ਪਰ ਜਦੋਂ ਇਸ FIR ਨੂੰ ਵੇਖੀਏ ਤਾਂ 4:40 ਮਿੰਟ ਦਾ ਇਹ ਸਮਾਂ ਲਾਜ਼ਮੀ ਤੌਰ ਦੇ ਉੱਤੇ ਸਵਾਲ ਚੁੱਕਣ ਦੇ ਲਈ ਤਮਾਮ ਲੋਕਾਂ ਨੂੰ ਮਜਬੂਰ ਕਰ ਰਿਹਾ ਹੈ।
ਸਰ, ਇੱਕ ਫੋਟੋ ਵਾਇਰਲ ਹੋ ਰਹੀ ਹੈ ਹੁਣ ਕਿ ਜਿਹੜੇ ਅਫਸਰ ਉੱਥੇ ਰੇਡ ਕਰਨ ਗਿਆ ਅੰਮ੍ਰਿਤਸਰ, ਉਹ ਕਹਿੰਦੇ ਜੀ ਮਈ ਦੇ ਮਹੀਨੇ 'ਚ ਬਹਾਲ ਹੋਇਆ। ਕਿਉਂ ਬਹਾਲ ਹੋਇਆ? ਉਹਦੇ ਨਾਲ ਦੇ ਅਫਸਰ ਕਹਿੰਦੇ ਬਹਾਲ ਨਹੀਂ ਹੋਏ। ਸਸਪੈਂਡ ਕਿਉਂ ਹੋਇਆ ਸੀ ਉਹ ਅਫਸਰ? ਪਹਿਲੀ ਗੱਲ। ਦੂਜੀ ਨੰਬਰ ਗੱਲ ਕਿ ਸਸਪੈਂਡ ਅਫਸਰ ਮਈ ਮਹੀਨੇ ਦੇ ਵਿੱਚ ਜਿਹੜਾ ਬਹਾਲ ਹੁੰਦਾ, ਉਹੀ ਅੱਜ ਰੇਡ ਕਰਦਾ, ਤੇ ਉਹਦੇ ਨਾਲ ਕੁਝ ਅਫਸਰ ਹੋਰ ਵੀ ਸਸਪੈਂਡ ਹੋਏ ਸੀ, ਉਹ ਬਹਾਲ ਕਿਉਂ ਨਹੀਂ ਹੋਏ? ਬੜੀ ਕਹਾਣੀ ਸਾਫ਼ ਹੈ ਕਿ ਬਾਰ-ਬਾਰ ਅਫਸਰ ਬਦਲਨੇ, ਸਸਪੈਂਡ ਅਫਸਰਾਂ ਨੂੰ ਬਹਾਲ ਕਰਨਾ, ਫਿਰ ਰੇਡਾਂ ਕਰਨੀਆਂ, ਝੂਠੇ ਪਰਚੇ ਕਰਨੇ, ਸਿਰਫ ਆਪਣੀ ਇੱਕ ਨਿੱਜੀ ਕਿੜ ਕੱਢਣ ਲਈ।